ਆਪਾਂ ਮਿਹਨਤ ਕਰਨ ਲੱਗੇ, ਆਪਾਂ ਨੂੰ ਵੇਖ ਕੇ ਆਪਣੇ ਨਾਲ ਦੇ 5 ਤੋਂ 7 ਜਣੇ ਲੱਗ ਗਏ। ਇਹ ਤੋਂ ਵੱਧ ਖੁਸ਼ੀ ਦੀ ਗੱਲ ਤਾਂ ਹੋ ਨਹੀਂ ਨਾ ਸਕਦੀ। ਤੁਸੀਂ ਵੀ ਮਿਹਨਤ ਕਰੋ ਵੀ ਤੁਹਾਨੂੰ ਵੇਖ ਕੇ ਤੁਹਾਡੇ ਨਾਲ ਦੇ ਵੀ ਲੱਗਣ।
ਉੱਦਣ ਨਾ ਐਕਸਰਸਾਈਜ਼ਾਂ ਕਰਨ ਨੂੰ ਹੋਰ ਮਨ ਕਰਦਾ, ਜਿੱਦਣ ਪਤਾ ਲੱਗਦਾ ਵੀ ਯਾਰ ਸਾਨੂੰ ਵੇਖ ਕੇ ਦੋ ਚਾਰ ਜਾਣੇ ਹੋਰ ਲੱਗ ਗਏ। ਕਿਉਂਕਿ ਜਦੋਂ ਆਪਾਂ ਚੰਗਾ ਕੰਮ ਕਰਦੇ ਹਾਂ, ਚੰਗੇ ਕੰਮ ਨੂੰ ਵੇਖ ਕੇ ਵੀ ਦੋ ਚਾਰ ਜਾਣੇ ਹੋਰ ਕਰਦੇ ਆ ਨਾ, ਵਧੀਆ ਲੱਗਦਾ ਆਪਦੇ ਆਪ ਨੂੰ, ਠੀਕ ਆ ਨਾ। ਆਪਾਂ ਇੱਕ ਨਾ ਇੱਕ ਦਿਨ ਹੌਲੀ ਹੌਲੀ ਸਾਰਾ ਪੰਜਾਬ ਚੜ੍ਹਦੀ ਕਲਾ ਕਰ ਦੇਣਾ, ਠੀਕ ਆ ਨੀ। ਜਿਹੜੇ ਕਹਿੰਦੇ ਨਾ ਵੀ ਉੜਦਾ ਪੰਜਾਬ, ਉਹਨਾਂ ਨੂੰ ਦੱਸ ਦੇਣਾ ਵੀ ਇਹ ਚੜ੍ਹਦਾ ਪੰਜਾਬ ਆ। ਦੁਬਾਰਾ ਆਪਣਾ ਪੰਜਾਬ ਫੇਰ ਉਹਦੇ ਕਰਨ ਸੋਨੇ ਦੀ ਚਿੜੀ ਆਪਾਂ ਬਣਾ ਦੇਣਾ, ਪਰ ਆਪਾਂ ਨੂੰ ਥੋੜ੍ਹੀ ਜਿਹੀ ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਹੈ। ਆਪਾਂ ਆਪਦਾ ਆਲਾ ਦੁਆਲਾ ਸਾਫ਼ ਕਰਾਂਗੇ ਤਾਂ ਆਪਾਂ ਨੂੰ ਵੀ ਵਧੀਆ ਲੱਗੂਗਾ, ਠੀਕ ਆ ਨੀ। ਬਾਕੀ ਤੁਸੀਂ ਸਾਰੇ ਸਪੋਰਟ ਕਰਦੇ ਹੋ, ਬਹੁਤ ਵਧੀਆ, ਠੀਕ ਹੈ ਜੀ। ਖਿੱਚ ਕੇ ਰੱਖੋ ਐਂ ਕੰਮ ਸਾਰੇ ਜਾਣੇ, ਤੇ ਆਪਾਂ ਹੀ ਚੜ੍ਹਦੀ ਕਲਾ ਕਰ ਦੇਣੀ ਆ। ਮੇਨ ਇਹ ਹੁੰਦਾ ਬੰਦਾ ਟਾਈਮ ਨਾਲ ਉੱਠ ਖੜ੍ਹੇ, ਆਪਣੇ ਕੋਲ ਤਾਂ 2-4 ਘੰਟੇ ਉਹ ਵੀ ਫਾਲਤੂ ਹੋ ਜਾਂਦੇ ਆ ਕੰਮ ਕਰਨ ਲਈ। ਜੇ ਉਹੀ ਲੇਟ ਸੁੱਤੇ ਰਵਾਂਗੇ ਤਾਂ ਨੀਂਦ ਤੇ ਭੁੱਖ ਜਿੰਨੀ ਮਰਜ਼ੀ ਵਧਾ ਲਓ, ਉਨੀ ਵਧੀ ਜਾਣੀ ਹੈ। ਬਾਕੀ ਤੁਸੀਂ ਅੱਗੇ ਵੇਖੋ, 70 ਸਾਲਾਂ ਦੇ ਨੌਜਵਾਨ ਭੱਜੇ ਫਿਰਦੇ ਆ ਤੇ ਤੁਹਾਨੂੰ ਕੀ ਹੋਇਆ? ਆਜੋ ਉੱਠੋ ਫਿਰ ਪੰਜਾਬੀਓ, ਦੌਰ ਬਦਲ ਦਈਏ, ਮਿਹਨਤਾਂ ਦਾ ਦੌਰ ਆ।